ਹੁਣ ਸੱਦਾ ਬਹੁਤ ਸਾਫ਼ ਦੇ ਰਹੇ ਹਾਂ ਕਿ ਯਾਰ ਜਿਹੜਾ ਜਿੱਥੋਂ ਆ ਸਕਦਾ ਜ਼ਰੂਰ ਪਹੁੰਚੋ। ਮਤਲਬ ਭੱਜਦਿਆਂ ਨੂੰ ਵਾਣ ਇੱਕੋ ਜਿਹੇ ਹੁੰਦੇ ਨੇ, ਜਾਂ ਚੱਲੂਗੀ ਉਰੇ ਪੰਜਾਬੀਆਂ ਦੀ, ਠੀਕ ਆ, ਸਟੂਡੈਂਟਾਂ ਦੀ, ਜਾਂ ਚੱਲੂ ਫਿਰ ਉਰੇ rss ਦੀ। rss ਦੀ ਅਥਾਰਟੀ ਰੋਜ਼ ਸਾਨੂੰ ਹੁਣ ਦੱਸ ਰਹੀ ਆ ਕਿ ਬਈ ਛੱਬੀ ਨੂੰ ਅਸੀਂ ਤੁਹਾਨੂੰ ਬੰਦ ਨਹੀਂ ਕਰਨ ਦੇਵਾਂਗੇ, ਤੇ ਦਾਅਵਾ ਸਾਡਾ ਵੀ ਆ, ਪੰਜਾਬ ਦੇ ਸਿਰ ਤੇ ਸਾਡਾ ਦਾਅਵਾ ਕਿ ਜੋ ਹੋ ਜੇ ਛੱਬੀ ਨੂੰ ਯੂਨੀਵਰਸਿਟੀ ਬੰਦ ਹੋਊਗੀ, ਜਿਵੇਂ ਮਰਜ਼ੀ ਕਰਨੀ ਪਵੇ ਹਰੇਕ ਹਾਲ 'ਚ ਕਰਾਂਗੇ। ਤੇ ਪੇਪਰ ਮਤਲਬ ਮਤਲਬ ਹੀ ਨਹੀਂ ਕਿ ਕੋਈ ਐਗਜ਼ਾਮ ਹੋਣ ਦੇ ਦਈਏ, ਮਤਲਬ ਹੀ ਨਹੀਂ ਹੈ ਕਿ ਐਡਮਿਨ ਬਲਾਕ ਖੁੱਲ੍ਹਣ ਦੇ ਦਈਏ। ਜੋ ਸਾਨੂੰ ਕਰਨਾ ਪਵੇ, ਜਿਵੇਂ ਕਰਨਾ ਪਵੇ, ਸਾਰਿਆਂ ਨੂੰ ਅਪੀਲ ਆ ਕਿ ਚਾਹੇ ਕੱਲ੍ਹ ਨੂੰ ਪਹੁੰਚ ਜਾਓ, ਕੱਲ੍ਹ ਨੂੰ ਸ਼ਾਮ ਨੂੰ ਆਪਾਂ ਸੱਤ ਵਜੇ ਇੱਕ ਮਾਰਚ ਵੀ ਕਰਨਾ, ਤੇ ਛੱਬੀ ਨੂੰ ਜਿਵੇਂ ਮਰਜ਼ੀ ਗੇਟ ਆਪਣੇ ਕੰਟਰੋਲ 'ਚ ਹੋਣਗੇ, ਐਂਟਰੀ ਸਾਡੀ ਜ਼ਿੰਮੇਵਾਰੀ ਆ, ਪਹੁੰਚੋ ਸਾਰੇ ਇੱਥੇ ਯਾਰ। ਜਿਹੜਾ ਜਿੱਥੋਂ ਵੀ ਫ੍ਰੀ ਆ, ਖਾਸ ਤੌਰ ਤੇ ਪੁਆਧ ਵਾਲਿਆਂ ਨੂੰ ਖਾਸ ਅਪੀਲ ਆ, ਤੁਹਾਡੇ ਪਿੰਡ ਨੇੜੇ ਪੈਂਦੇ ਨੇ, ਕੱਲ੍ਹ ਨੂੰ ਸ਼ਾਮ ਨੂੰ ਪਹੁੰਚ ਜਾਓ, ਚਾਹੇ ਪਰਸੋਂ ਸਵੇਰੇ ਪਹੁੰਚੋ, ਜ਼ਰੂਰ ਪਹੁੰਚੋ। ਛੱਬੀ ਨੂੰ ਆਪਾਂ ਦੱਸਣਾ ਕਿ ਯਾਰ ਜੇ ਪੰਗਾ ਲਾਉਂਗੇ ਤਾਂ ਜਵਾਬ ਉਹੋ ਜਿਹਾ ਹੀ ਆਊਗਾ। ਸਾਨੂੰ ਮਤਲਬ ਜੇ ਡਰਾ ਕੇ ਧਮਕਾ ਕੇ ਤੁਹਾਨੂੰ ਲੱਗਦਾ ਚੁੱਪ ਕਰਾ ਲਓਗੇ ਤਾਂ ਇਹ ਤਾਂ ਪੋਸੀਬਲ ਨਹੀਂ ਹੈਗਾ। ਮਿੱਠੀ ਧੁੰਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਇਹ ਨਾਅਰੇ ਦਾ ਮਤਲਬ ਸਮਝਾਉਣਾ ਥੋੜ੍ਹਾ ਜਿਹਾ ਇਹਨਾਂ ਨੂੰ ਸਮੱਸਿਆ ਆ ਰਹੀ ਆ, ਤਾਂ ਸਾਰੇ ਜ਼ਰੂਰ ਪਹੁੰਚੋ। ਦੋਸਤੋ, ਅਤੀ ਜ਼ਰੂਰੀ ਅਪੀਲ ਆ। ਬੜੇ ਦਿਨਾਂ ਤੋਂ ਸਾਨੂੰ ਮਤਲਬ ਇੱਥੇ ਕਿਹਾ ਜਾ ਰਿਹਾ ਸੀ ਕਿ ਯਾਰ ਅੱਜ ਆ ਰਿਹਾ ਨੋਟੀਫਿਕੇਸ਼ਨ, ਇਲੈਕਸ਼ਨਾਂ ਦਾ ਸ਼ਡਿਊਲ ਅੱਜ ਆ ਜਾਊਗਾ। ਛੱਬੀ ਦੀ ਆਪਣੀ ਕਾਲ ਸੀ, ਪੱਚੀ ਤੱਕ ਆਪਾਂ ਇਹਨਾਂ ਨਾਲ ਇੱਕ ਸਹਿਮਤੀ ਬਣਾਈ ਹੋਈ ਸੀ ਕਿ ਯਾਰ ਜੇ ਪੱਚੀ ਤੱਕ ਇਲੈਕਸ਼ਨਾਂ ਦਾ ਸ਼ਡਿਊਲ ਆ ਜਿਹੜਾ ਨਹੀਂ ਆਉਂਦਾ ਤਾਂ ਛੱਬੀ ਤਰੀਕ ਨੂੰ ਯੂਨੀਵਰਸਿਟੀ ਆਪਾਂ ਬੰਦ ਰੱਖਾਂਗੇ। ਤੇ ਸਾਨੂੰ ਮਤਲਬ ਪਿਛਲੇ ਦਿਨਾਂ ਤੋਂ ਬਾਰ-ਬਾਰ ਐਸਐਸਪੀ ਚੰਡੀਗੜ੍ਹ ਵੱਲੋਂ, ਡੀਐਸਪੀ ਸੈਂਟਰਲ ਵੱਲੋਂ, ਪੀਯੂ ਪ੍ਰਸ਼ਾਸਨ ਦੀ ਬਣਾਈ ਹੋਈ ਜਿਹੜੀ ਕਮੇਟੀ ਆ ਉਹਦੇ ਰਾਹੀਂ ਵੀਸੀ ਵੱਲੋਂ ਸਾਨੂੰ ਇਹ ਕਿਹਾ ਜਾ ਰਿਹਾ ਸੀ ਕਿ ਯਾਰ ਦੋ ਜਾਂ ਤਿੰਨ ਦਿਨ ਦਾ ਮਸਲਾ ਇਹ ਆ ਜਾਊਗਾ, ਕਿ ਯਾਰ ਤੁਸੀਂ ਸ਼ਾਂਤੀ ਬਣਾਈ ਰੱਖੋ। ਤੇ ਆਪਾਂ ਪੱਚੀ ਤੱਕ ਦਾ ਕਿਉਂਕਿ ਸਹਿਮਤੀ ਬਣਾਈ ਸੀ ਤਾਂ ਆਪਾਂ ਪੱਚੀ ਤੱਕ ਮਤਲਬ ਬਹੁਤ ਸ਼ਾਂਤਮਈ ਤਰੀਕੇ ਨਾਲ ਇੱਥੇ ਬੈਠੇ ਰਹੇ ਹਾਂ। ਪਰ ਅੱਜ ਜਿਵੇਂ ਹੀ ਮਤਲਬ ਛੱਬੀ ਦੀ ਕਾਲ ਵੱਲ ਗੱਲ ਜਾਣ ਲੱਗੀ, ਹੁਣ ਜਾਂ ਤਾਂ ਇਹਨਾਂ ਤੋਂ ਮਤਲਬ ਨੋਟੀਫਿਕੇਸ਼ਨ ਮਤਲਬ ਜਿਹੜਾ ਸ਼ਡਿਊਲ ਵਾਲਾ ਉਹ ਹੋ ਨਹੀਂ ਰਿਹਾ, ਜਾਂ ਜੋ ਵੀ ਕਾਰਨ ਨੇ, ਇਹਨਾਂ ਨੇ ਅੱਜ ਛੱਬੀ ਦੀ ਕਾਲ ਨੂੰ ਡਿਸਰਪਟ ਕਰਨ ਵਾਸਤੇ, ਮਤਲਬ ਉਦੋਂ ਪਹਿਲਾਂ ਟੀਚਰ ਕਹਿੰਦੇ ਸੀਗੇ ਕਿ ਯਾਰ ਜੇ ਪੱਚੀ ਤੱਕ ਨਹੀਂ ਆਉਂਦਾ ਤਾਂ ਕਮੇਟੀ ਕਹਿੰਦੀ ਸੀ ਕਿ ਯਾਰ ਅਸੀਂ ਤੁਹਾਡੇ ਨਾਲ ਬਹਿ ਜਾਂਗੇ ਆ ਕੇ। ਹੁਣ ਸਾਡੇ ਮਤਲਬ ਪ੍ਰੋਟੈਸਟ ਨੂੰ ਡਿਸਰਪਟ ਕਰਨ ਵਾਸਤੇ ਅੱਜ ਜਿਹੜਾ ਨਾਨ ਟੀਚਿੰਗ ਸਟਾਫ ਆ, ਉਹ ਜਿਹੜਾ ਉਹਨਾਂ ਦਾ ਇੱਕ ਲੀਡਰ ਆ ਹਨੀ ਠਾਕੁਰ, ਉਹਨਾਂ ਸਮੇਤ ਰਜਿਸਟਰਾਰ ਨਾਲ ਮੀਟਿੰਗ ਕਰਦੇ ਨੇ, ਜਿੱਥੇ ਮਤਲਬ ਡੀਐਸਪੀ ਵੀ ਮੌਜੂਦ ਰਹਿੰਦਾ, ਕਿ ਬਈ ਜਿੱਥੋਂ ਕਹਿੰਦੇ ਨੇ ਕਿ ਅਸੀਂ ਐਡਮਿਨ ਬਲਾਕ ਕਿਸੇ ਹਾਲਤ 'ਚ ਬੰਦ ਨਹੀਂ ਕਰਨ ਦੇਵਾਂਗੇ। ਇਹ ਨੋਟਿਸ ਭੇਜਦੇ ਨੇ ਮਤਲਬ ਕੱਲੇ ਕੱਲੇ ਡਿਪਾਰਟਮੈਂਟ ਦੇ ਚੇਅਰਪਰਸਨ ਨੂੰ ਮੀਟਿੰਗ ਕਰਕੇ ਉਹਨਾਂ ਨੂੰ ਕਹਿੰਦੇ ਨੇ ਕਿ ਯਾਰ ਤੁਸੀਂ ਹਰੇਕ ਡਿਪਾਰਟਮੈਂਟ ਖੋਲ੍ਹਣਾ, ਕੁਛ ਹੋ ਜੇ ਖੋਲ੍ਹ ਕੇ ਰੱਖਣਾ। ਬੱਚਿਆਂ ਨੂੰ ਕਹਿੰਦੇ ਨੇ ਕਿ ਤੁਹਾਡੇ ਟਰਾਇਲ ਵੀ ਹੁਣ ਛੱਬੀ ਨੂੰ ਹੀ ਹੋਣਗੇ, ਤੇ ਹਰੇਕ ਚੀਜ਼ ਇਹ ਛੱਬੀ ਤੇ ਪੁਸ਼ ਕਰ ਰਹੇ ਨੇ ਕਿ ਐਗਜ਼ਾਮ ਹਰੇਕ ਹਾਲਤ 'ਚ ਹੋਊਗਾ। ਡੀਯੂਆਈ ਨੋਟਿਸ ਕੱਢਦੀ ਹੈ ਕਿ ਛੱਬੀ ਨੂੰ ਕੁਛ ਵੀ ਹੋ ਜਾਏ ਐਗਜ਼ਾਮ ਲਵਾਂਗੇ। ਇਹੀ ਇਹ ਕਾਲਜਾਂ 'ਚ ਕਹਿੰਦੇ ਨੇ ਕਿ ਬੱਚੇ ਕਾਲਜਾਂ 'ਚੋਂ ਇੱਥੇ ਨਾ ਆਉਣ। ਤਾਂ ਇਦੋਂ ਪਹਿਲਾਂ ਸਾਨੂੰ ਇਹ ਕਹਿ ਰਹੇ ਸੀ ਕਿ ਯਾਰ ਤੁਸੀਂ ਨਾ ਸਿਰਫ ਸਟੂਡੈਂਟਾਂ ਦਾ ਰੱਖੋ, ਇਹ ਕਰੋ। ਆਹ ਸਾਡਾ ਇਹ ਸੀਗਾ ਵੀ ਯਾਰ ਠੀਕ ਆ, ਛੱਬੀ ਨੂੰ ਸਟੂਡੈਂਟ ਬੰਦ ਕਰ ਦੇਣਗੇ, ਪਰ ਜਿਹੜੇ ਇਹਨਾਂ ਨੇ ਲੱਛਣ ਫੜੇ ਨੇ, ਮਤਲਬ ਅੱਜ ਅਸੀਂ ਕਹਿ ਰਹੇ ਹਾਂ ਕਿ ਯਾਰ ਠੀਕ ਆ, ਅੱਜ ਤੱਕ ਤਾਂ ਅਸੀਂ ਕਹਿ ਰਹੇ ਸੀ ਜਿਹੜਾ ਵੀ ਫ੍ਰੀ ਆ, ਆ ਜਾਓ।